ਬਾਈ ਹੋਰੀ, ਬਾਈ ਪ੍ਰਗਟ ਹੋਰੀ, ਬਾਈ ਹਰਦੀਪ ਚਹਿਲ ਹੋਣੀ, ਮਾਹੀ ਵੀਰ, ਸਾਰੇ ਪ੍ਰਧਾਨ ਨੇ ਜਿੰਨੇ ਵੀ ਸਾਡੇ ਕਲੱਬ ਵਾਲੇ ਭਰਾ ਨੇ, ਉਹ ਇਸ ਭਰਾ ਦਾ ਮਾਣ ਸਨਮਾਨ ਕਰਨਗੇ। ਬਹੁਤ ਬਹੁਤ ਧੰਨਵਾਦ ਹੈ। 21,000 ਦੀ ਨਗਦ ਰਾਸ਼ੀ ਦੇ ਨਾਲ ਸਾਡੇ ਇਸ ਵੀਰ ਦਾ ਵੀਰੀ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਾਨ ਸਨਮਾਨ ਲੈਣਗੇ, ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ।
11,000 ਨੇ ਮੌਕੇ ਤੇ 10,000 ਰੁਪਇਆ ਪ੍ਰਿੰਸ USA patty.
11,000 club ਵੱਲੋਂ, 11,000 ਅਮਨੇ ਚਹਿਲ ਵੱਲੋਂ, ਕੈਨੇਡਾ ਵਾਲੇ ਵੱਲੋਂ ਔਰ 10,000
hello.
Prince USA, patty Prince USA ਵੱਲੋਂ 10,000। ਇਹ 22-32 ਹਜ਼ਾਰ ਦੀ ਰਾਸ਼ੀ ਮੇਰਾ ਖਿਆਲ ਬਣ ਗਈ ਹੈ। ਤੇ ਸਾਡੇ ਵੀਰੀ ਢੈਪੀ ਵਾਲੇ ਦੇ ਫਾਦਰ ਸਾਹਿਬ ਦਾ ਤੇ ਨਾਲ ਵੀਰੀ ਵੀ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਇਸ ਮੁੰਡੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਦੇਈਂ। ਸਾਰੀ ਦਰਸ਼ਕ ਸਪੋਰਟਸ ਕਲੱਬ ਤੁਹਾਡੇ ਨਾਲ ਹੈ। ਸੱਚੇ ਪਾਤਸ਼ਾਹ ਅੱਗੇ ਦੁਆਵਾਂ ਕਰਦੀ ਹੈ ਵੀ ਸਾਡਾ ਇਹ ਭਰਾ ਸਦਾ ਹੀ ਚੜ੍ਹਦੀ ਕਲਾ 'ਚ, ਸੱਚੇ ਪਾਤਸ਼ਾਹ ਦੀ ਮਿਹਰ ਰਵੇ ਇਸ ਨੌਜਵਾਨ ਤੇ। 31-32 ਹਜ਼ਾਰ ਦੀ ਲਗਭਗ ਰਾਸ਼ੀ ਬਣਦੀ ਹੈ। ਸਾਡੇ ਅਮਨੇ ਚਹਿਲ ਹੋਰਾਂ ਦੇ ਵੱਲੋਂ, ਪ੍ਰਿੰਸ ਭਰਾ ਹੋਰਾਂ ਦੇ ਵੱਲੋਂ, ਬਾਬਾ ਯੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਵੱਲੋਂ 11-11 ਹਜ਼ਾਰ, ਇਹ 32,000 ਦੀ ਜਿਹੜੀ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਮੁੱਚਾ ਸਪੋਰਟਸ ਕਲੱਬ ਸਾਡਾ ਅੱਜ ਇਸ ਭਰਾ ਦਾ ਮਾਨ ਸਨਮਾਨ ਕਰਨ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ।
ਵੀਰੀ ਸਾਡੇ ਮਹਾਨ kabaddi ਖਿਡਾਰੀ ਦਾ ਸਨਮਾਨ। ਮੇਰੇ ਖਿਆਲ ਪਹਿਲਾਂ 11 ਬੋਲਿਆ ਸੀ, ਫਿਰ 21, 21 ਤੋਂ 32-35 ਹਜ਼ਾਰ ਜਿਹੜੀ ਰਾਸ਼ੀ ਆ ਉਹ ਇਕੱਠੀ ਹੋ ਚੁੱਕੀ ਹੈ। ਜਦੋਂ ਨੰਗਲਾਂ ਦੀ ਟੀਮ kabaddi 75 ਕਿਲੋ ਦੀ ਖੇਡਦੀ ਸੀ ਨਾ, ਬਿੰਦਰੀ ਬਾਈ ਹੋਣੀ ਕਹਿੰਦੇ ਵੀ ਪਹਿਲ ਦੇ ਆਧਾਰ ਤੇ ਸਾਡੇ ਪਿੰਡ ਦੀ ਟੀਮ ਲਈ ਢੈਪੀ ਵਾਲਾ ਵੀਰੀ ਖੇਡਦਾ ਰਿਹਾ, ਸੋਹਣੇ ਜੱਫੇ ਲਾਏ ਨੰਗਲਾਂ ਦੀ ਟੀਮ ਦੇ ਲਈ ਤੇ ਨੰਗਲਾਂ ਦੀ ਟੀਮ ਉਸਤਾਦ ਜੀ ਉਹ ਟਾਈਮ ਦੇ ਵਿੱਚ ਜਿੱਤਦੀ ਵੀ ਰਹੀ ਆ। ਫਿਰ 75 ਤੋਂ ਬਾਅਦ ਜਦੋਂ ਮੁੰਡੇ ਨੇ ਪੈਰ ਓਪਨ ਦੇ ਵਿੱਚ ਰੱਖਿਆ ਤੇ ਇਸੇ ਗਰਾਊਂਡ ਵਿੱਚ ਲਗਾਤਾਰ 2-3 ਸਾਲ ਢੈਪੀ ਵਾਲੇ ਵੀਰੀ ਨੇ ਬੱਲੇ ਬੱਲੇ ਕਰਾਈ। ਕਿਹੜੇ ਕਿਹੜੇ ਪਿਆਰ ਕਰਦੇ ਨੇ, ਤਾੜੀ ਜ਼ੋਰਦਾਰ ਮਾਰ ਦੇ ਇੱਕ ਵਾਰ। ਤੇ ਮੁੰਡਾ ਜਲਦੀ ਦੇ ਨਾਲ ਠੀਕ ਠਾਕ ਹੋ ਕੇ ਆਪਣੇ ਮਾਤਾ ਪਿਤਾ ਦੇ ਵਿੱਚ ਬੈਠੇ, ਇਹ ਸਾਡੀਆਂ ਅਰਦਾਸਾਂ ਨੇ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ, ਇਹੀ ਸਾਡੀਆਂ ਅਰਦਾਸਾਂ ਨੇ। ਬਾਬਾ ਨਾਨਕ ਸਾਡੀਆਂ ਅਰਦਾਸਾਂ ਕਬੂਲ ਕਰੇ। ਅੱਜ ਬੜੇ ਸੋਹਣੇ ਸੁੰਦਰ ਕੱਪ ਦੇ ਨਾਲ ਔਰ 32-35 ਹਜ਼ਾਰ ਦੀ ਰਾਸ਼ੀ ਦੇ ਨਾਲ ਢੈਪੀ ਵਾਲੇ ਵੀਰੀ ਦੇ ਸਮੁੱਚੇ ਪਰਿਵਾਰ ਦਾ ਮਾਣ ਸਤਿਕਾਰ ਕੀਤਾ ਗਿਆ। ਸਾਰੀ kabaddi ਜਗਤ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਆ। ਇੱਕ YouTube ਦੇ ਉੱਤੇ ਵੀਡੀਓ ਦੇਖੀ, ਵੀਰੀ ਬਾਈ ਦੇ ਪਿਤਾ ਜੀ ਨੇ ਆਪ ਬੋਲਿਆ ਸੀ ਵੀ ਜੇ ਕਿਤੇ kabaddi ਜਗਤ ਨਾ ਹੁੰਦਾ, ਸਾਡੇ ਨਾਲ ਸ਼ਾਇਦ ਇਹ ਸਾਡਾ ਪਰਿਵਾਰ ਸਾਰਾ ਰੁਲ ਜਾਣਾ ਸੀ। ਇਹ ਸਾਰੀ ਕਬੱਡੀ ਦੀ ਦੇਣ, ਬਾਬੇ ਨਾਨਕ ਦੀ ਕਿਰਪਾ। ਤਾੜੀ ਜ਼ੋਰਦਾਰ ਮਾਰ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੈਲੋ, ਅਸੀਂ ਸਾਰੇ ਕਲੱਬ ਵਾਲਿਆਂ ਨੇ ਇਹ ਇੱਕ ਛੋਟਾ ਜਿਹਾ ਯੋਗਦਾਨ ਕੀਤਾ। ਸੱਟ ਲੱਗਣ ਦੇ ਬਾਵਜੂਦ ਇਹ ਵੀਰੇ ਨੂੰ ਇੱਕ ਅਸੀਂ ਵੈਸੇ ਵੀ ਸਨਮਾਨ ਕਰਨਾ ਸੀ। ਜੇ ਝੋਟਾ ਪੁੱਤ ਮੰਜੇ ਤੇ ਨਾ ਪੈਂਦਾ, ਇਹੋ ਜਿਹੇ ਕਈ ਕੱਪ ਜਿੱਤਦਾ, ਕਈ ਜਿੱਤਣੇ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀਰੀ ਦੀ ਖੇਡ ਦੇਖੀ ਆ, ਸਾਰਿਆਂ ਨੂੰ ਪਤਾ ਕਿਹੋ ਜਿਹਾ ਖੇਡਦਾ ਸੀ, ਕਿਵੇਂ ਖੇਡਦਾ ਸੀ।
ਬਾਈ, ਬੰਦੇ ਦੇ ਜਜ਼ਬਾਤ ਨੇ ਜਿਹੜੇ ਜਿਹੜੇ ਸਮਝਦੇ ਆ, ਮੈਂ ਆਪਦੇ ਵੱਲੋਂ ਕਹਿਣਾ, ਜਿਹੜੇ ਜਿਹੜੇ ਅੱਜ ਵੀ ਵੀਰੀ ਢੈਬੀ ਵਾਲੇ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ। ਸਮੁੱਚਾ ਕਬੱਡੀ ਜਗਤ ਅੱਜ ਵੀ ਨਾਲ ਹੈ। ਉੱਥੇ ਹੀ ਬਾਬਾ ਸਿੱਧਸਰ ਸਾਹਿਬ ਜੀ ਦੀ ਕਿਰਪਾ ਸਦਕਾ।